ਨਸ਼ੇ ਖਿਲਾਫ ਜੰਗ ਬਣ ਰਹੀ ਹੈ ਵੱਡੀ ਮੁਹਿੰਮ। Celebrities ਵੀ ਦੇ ਰਹੇ Punjab Police ਦਾ ਸਾਥ। 15 ਸਾਲਾਂ 'ਚ ਨਸ਼ਿਆਂ ਵਿਰੁੱਧ ਸਭ ਤੋਂ ਵੱਡਾ ਐਕਸ਼ਨ। ਪੰਜਾਬ ਦੀ ਜਵਾਨੀ ਬਚੇਗੀ ਤਾਂ ਹੀ ਬਚੇਗਾ ਪੰਜਾਬ। ਮਾਰਚ 2022 ਤੋਂ ਲੈ ਕੇ ਹੁਣ ਤੱਕ ਨਸ਼ਾ ਤਸਕਰਾਂ ਤੇ Punjab Police ਦੇ ਵੱਲੋਂ ਸਖਤ ਐਕਸ਼ਨ ਕੀਤਾ ਜਾ ਰਿਹਾ ਹੈ, ਜਿਸ ਦੇ ਚੱਲਦਿਆਂ 28,400 NDPS ਦੇ ਮਾਮਲੇ ਇਸ ਜ਼ਹਿਰ ਦੇ ਸੌਦਾਗਰਾਂ ਦੇ ਵਿਰੁੱਧ ਦਰਜ ਕੀਤੇ ਗਏ ਨੇ। ਪਰ ਇਹ ਇਸ ਅਲਾਮਤ ਨੂੰ ਖਤਮ ਕਰਨ ਦਾ ਇੱਕ ਹਿੱਸਾ ਹੀ ਹੈ, ਕਿਉਂਕਿ ਜੇਕਰ ਸੱਚਮੁੱਚ ਨੌਜਵਾਨਾਂ ਨੂੰ ਬਚਾਉਣਾ ਹੈ ਤਾਂ ਉਹਨਾਂ ਨੂੰ ਜਾਗਰੂਕ ਕਰਕੇ ਖੁਦ ਇਸ ਕੋਹੜ ਤੋਂ ਦੂਰ ਕਰਨਾ ਪਵੇਗਾ, ਤਾਂ ਕਿ ਜੇ ਕੋਈ ਨਸ਼ਾ ਵੇਚਣ ਆਵੇ ਵੀ ਤਾਂ ਇਹ ਨੌਜਵਾਨ ਖੁਦ ਉਸ ਦੀ ਸੂਚਨਾ ਪੁਲਿਸ ਨੂੰ ਦੇਣ ਅਤੇ ਕਹਿ ਸਕਣ ਕਿ ਅਸੀਂ ਨਸ਼ਾ ਨਹੀਂ ਕਰਦੇ। ਇਸੇ ਉਦੇਸ਼ ਨੂੰ ਪੂਰਾ ਕਰਨ ਦੇ ਲਈ ਪੰਜਾਬ ਭਰ ਦੇ ਮਸ਼ਹੂਰ ਗਾਇਕ, ਅਦਾਕਾਰ ਅਤੇ ਸਟਾਰ ਖਿਡਾਰੀ ਨੌਜਵਾਨਾਂ ਨੂੰ ਸੋਸ਼ਲ ਮੀਡੀਆ ਦੇ ਜ਼ਰੀਏ ਜਾਗਰੂਕ ਕਰ ਰਹੇ ਨੇ, ਜਿਨ੍ਹਾਂ ਦੇ ਵਿੱਚ ਸੋਨਮ ਬਾਜਵਾ, ਨੀਰੂ ਬਾਜਵਾ, ਐਮੀ ਵਿਰਕ, ਗੁਰਦਾਸ ਮਾਨ, ਬਿਨੂ ਢਿੱਲੋਂ, ਅਰਸ਼ਦੀਪ ਸਿੰਘ ਅਤੇ ਹਰਮਨਪ੍ਰੀਤ ਸਿੰਘ ਸਣੇ ਪੰਜਾਬ ਦੇ ਮਸ਼ਹੂਰ Celebrities ਨੇ ਵੀਡੀਓ ਸੰਦੇਸ਼ ਸਾਂਝੇ ਕਰਕੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਦੀ ਅਪੀਲ ਕੀਤੀ ਹੈ, ਜਿਸ ਨਾਲ ਪੰਜਾਬ ਦੀ ਜਵਾਨੀ ਇਸ ਹਨੇਰੀ ਦੁਨੀਆ ਤੋਂ ਨਿਕਲ ਕੇ ਅੱਜ ਦੇ ਦੌਰ 'ਚ ਸਫਲਤਾ ਦੀਆਂ ਨਵੀਆਂ ਪੌੜੀਆਂ ਚੜ੍ਹ ਸਕੇ। ਲਗਭਗ ਪਿਛਲੇ 15 ਸਾਲਾਂ ਤੋਂ ਆਧੁਨਿਕ ਨਸ਼ਿਆਂ ਦੀ ਚਪੇਟ ਦੇ ਵਿੱਚ ਪੰਜਾਬ ਆਇਆ ਹੋਇਆ ਹੈ, ਪਰ ਇਹ ਪਹਿਲੀ ਵਾਰ ਹੈ ਕਿ ਪੰਜਾਬ ਦੇ ਆਪਣੇ ਮਸ਼ਹੂਰ ਸਿਤਾਰੇ ਨਸ਼ਿਆਂ ਨੂੰ ਜੜੋਂ ਪੁੱਟਣ ਦੇ ਲਈ ਇੰਨੀ ਵੱਡੀ ਮੁਹਿੰਮ ਦਾ ਹਿੱਸਾ ਬਣ ਰਹੇ ਨੇ, ਕਿਉਂਕਿ ਅਰਸ਼ਦੀਪ ਦੀ ਬੋਲਿੰਗ ਵੇਖ ਸੂਬੇ ਦੇ ਹਜ਼ਾਰਾਂ ਨੌਜਵਾਨ ਉਸ ਦੇ ਵਾਂਗ ਬਣਨਾ ਚਾਹੁੰਦੇ ਨੇ ਤੇ ਦੂਜੇ ਪਾਸੇ ਹਰਮਨਪ੍ਰੀਤ ਦੇ ਵਾਂਗ ਓਲੰਪਿਕ ਮੈਡਲ ਜਿੱਤ ਕੇ ਆਉਣ ਦਾ ਸੁਪਨਾ ਲਗਭਗ ਹਰੇਕ ਨੌਜਵਾਨ ਦਾ ਏ। ਖੇਡਾਂ ਤੋਂ ਇਲਾਵਾ ਗਾਇਕ ਅਤੇ ਅਦਾਕਾਰ ਐਸੇ ਲੋਕ ਨੇ ਜੋ ਨੌਜਵਾਨਾਂ ਦੇ ਵਿੱਚ ਸਭ ਤੋਂ ਜ਼ਿਆਦਾ ਹਰਮਨ ਪਿਆਰੇ ਨੇ। ਇਸੇ ਲਈ ਸੋਨਮ ਬਾਜਵਾ, ਨੀਰੂ ਬਾਜਵਾ, ਐਮੀ ਵਿਰਕ, ਗੁਰਦਾਸ ਮਾਨ ਅਤੇ ਬਿਨੂ ਢਿੱਲੋਂ ਵਰਗੇ ਕਲਾਕਾਰਾਂ ਦੀ ਅਪੀਲ ਦੇ ਨਾਲ ਨੌਜਵਾਨਾਂ ਦੀ ਜ਼ਿੰਦਗੀ ਬਚਾਉਣ ਦੀ ਕੋਸ਼ਿਸ਼ Punjab Police ਕਰ ਰਹੀ ਹੈ। ਇਹਨਾਂ ਕੋਸ਼ਿਸ਼ਾਂ ਦੇ ਚਲਦਿਆਂ ਹੁਣ ਇੱਕ ਉਮੀਦ ਬੱਝ ਰਹੀ ਹੈ ਕਿ ਜਲਦੀ ਹੀ ਸਾਡਾ ਸੋਹਣਾ ਪੰਜਾਬ ਮੁੜ ਤੋਂ ਰੰਗਲਾ ਪੰਜਾਬ ਬਣ ਜਾਵੇਗਾ।